ਬਾਬਾ ਜੀ, 1972 ਤੋਂ ਲੰਗਰ ਲਾਉਂਦਾ, ਤੁਹਾਡੇ ਪਿੰਡ ਦੇ ਵੱਲੋਂ ਇੱਥੇ ਲੰਗਰ ਲਾਇਆ ਜਾਂਦਾ?
ਹਾਂਜੀ, ਪਹਿਲੇ ਸਾਲ 1972 ਤੋਂ ਸਾਡੇ ਬਜ਼ੁਰਗਾਂ ਨੇ ਘਰ ਤੋਂ 4 ਮਣ ਗੁੜ ਕੱਢ ਕੇ ਆਪਣਾ ਹੱਥਾਂ ਦੇ ਨਾਲ ਤੇ ਇੱਥੇ ਸਿੰਘਾਂ ਨੂੰ ਲੈ ਕੇ ਆਏ, ਚਾਰ ਪੰਜ ਨੂੰ ਬੱਸ ਤੇ, ਤੇ ਬੱਸ ਦੇ ਉੱਪਰ ਹੀ ਇੱਕ ਦੇਗ ਰੱਖ ਕੇ ਲੈ ਕੇ ਆਏ।
1972 ਤੋਂ ਲੰਗਰ ਲਾਇਆ ਜਾਂਦਾ, ਉਸ ਵਕਤ ਕਿੰਨੇ ਕੁ ਲੰਗਰ ਲੱਗਦੇ ਸੀ, ਕਿਸ ਤਰੀਕੇ ਸੰਗਤ ਆਉਂਦੀ ਸੀ ਜਾਂ ਕਿੰਨੀ ਕੁ ਸੰਗਤ ਆਉਂਦੀ ਸੀ?
ਜਿਵੇਂ 11, 12, 13 ਪੋਹ ਨੂੰ ਹੁੰਦਾ ਸੀ। 11 ਨੂੰ ਥੋੜੀ ਸੰਗਤ ਹੁੰਦੀ ਸੀ, ਆਮ ਹੀ, ਕੋਈ ਇੰਨੀ ਜ਼ਿਆਦਾ ਸੰਗਤ ਨਹੀਂ ਸੀ ਹੁੰਦੀ। ਉਸ ਤੋਂ ਬਾਅਦ 12 ਨੂੰ ਫਿਰ ਕੋਈ ਟ੍ਰੇਨ ਆ ਜਾਂਦੀ ਸੀ ਭਰ ਕੇ ਬਾਹਰੋਂ, ਤੇ ਉਦੋਂ ਰਸ਼ ਹੁੰਦਾ ਹੁੰਦਾ ਸੀ। ਤੇ ਇੱਕ ਹੀ ਮੇਨ ਲੰਗਰ ਹੁੰਦਾ ਸੀ ਮਾਤਾ ਗੁਜਰੀ ਜੀ ਦੇ ਦਾ। ਸਾਡੇ 10-12 ਪਿੰਡ ਨੇ, 10-12 ਪਿੰਡਾਂ ਦਾ ਲੰਗਰ ਇਕੱਠਾ ਚੱਲਦਾ ਹੈ। ਤੇ ਉਹਨਾਂ ਮੈਨੂੰ ਫਿਰ ਪੱਗ ਦਿੱਤੀ, ਫਿਰ ਉਸ ਤੋਂ ਬਾਅਦ ਮੈਂ ਸੇਵਾ ਕਰ।
ਤੁਹਾਨੂੰ ਸੇਵਾ ਮਿਲੀ ਆ ਕਿ ਇੱਥੇ ਕੀਰਤਨ ਕਰਨ ਦੀ, ਹਜ਼ੂਰੀ ਰਾਗੀ ਦੀ, ਕੀ ਕੁਝ ਮਹਿਸੂਸ ਹੁੰਦਾ ਉੱਥੇ ਜਦੋਂ ਨਗਰ ਕੀਰਤਨ ਕਰਦੇ ਹੋ?
ਇਹਨਾਂ ਦਿਨਾਂ ਦੇ ਵਿੱਚ ਆ ਕੇ ਜ਼ਿਆਦਾ ਮਹਿਸੂਸ ਹੁੰਦਾ ਵੀ ਕਿਵੇਂ ਸਾਹਿਬਜ਼ਾਦੇ ਨੇ ਆਪਣਾ ਖੂਨ ਡੋਲ੍ਹ ਕੇ ਸਾਨੂੰ ਸਿਰ ਉੱਚਾ ਕਰਕੇ ਜਿਊਣਾ ਸਿਖਾਇਆ। ਸਾਹਿਬਜ਼ਾਦਿਆਂ ਨੇ ਬੜੇ ਬਚਪਨ ਤੋਂ ਹੀ ਪਤਾ ਲੱਗ ਗਿਆ ਸੀ ਵੀ ਸਾਡੇ ਦਾਦਾ ਜੀ ਨੇ ਕਿਵੇਂ ਹਿੰਦੂ ਧਰਮ ਦੀ ਖਾਤਰ, ਗੈਰ ਧਰਮ ਦੀ ਖਾਤਰ ਵੀ ਆਪਣਾ ਸਿਰ ਦੇ ਦਿੱਤਾ, ਪਰ ਈਨ ਨਹੀਂ ਮੰਨੀ। ਜਦੋਂ ਬਾਬੇ ਨੇ ਇੱਥੇ ਆ ਕੇ ਜੈਕਾਰੇ ਲਾਏ, ਵਜੀਦੇ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕੀਤੀ, ਤੇ ਵਜੀਦਾ ਵੀ ਸਮਝ ਗਿਆ ਸੀ ਵੀ ਕੋਈ ਆਮ ਬੱਚੇ ਨਹੀਂ ਹੈ। ਅਨੇਕਾਂ ਤਰ੍ਹਾਂ ਦੇ ਲਾਲਚ ਦਿੱਤੇ, ਪਰ ਗੁਰੂ ਕੇ ਲਾਲ ਡੋਲੇ ਨਹੀਂ। ਇੱਥੋਂ ਪਤਾ ਲੱਗਦਾ ਵੀ ਗੁਰੂ ਪਾਤਸ਼ਾਹ ਜੀ ਦੀ ਜਿਹੜੀ ਸਿੱਖੀ ਹੈ, ਇਹ ਲਾਸਾਨੀ ਸ਼ਹਾਦਤ ਜਿਹੜੀ ਹੈ, ਐਵੇਂ ਨਹੀਂ ਮਿਲਦੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵਕਤ ਸ਼ਹੀਦਾਂ ਦੀ ਧਰਤੀ ਫਤਿਹਗੜ੍ਹ ਸਾਹਿਬ ਮੌਜੂਦ ਹਾਂ, ਜਿੱਥੇ ਲਾਸਾਨੀ ਸ਼ਹਾਦਤਾਂ ਹੁੰਦੀਆਂ ਨੇ। ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਹਾਲਾਂਕਿ ਉਸ ਵਕਤ ਜਦੋਂ ਆਪਣੇ ਧਰਮ ਦੇ ਲਈ ਮਾਤਾ ਗੁਜਰੀ ਜੀ, ਛੋਟੇ ਸਾਹਿਬਜ਼ਾਦੇ ਅੜੇ ਰਹਿੰਦੇ ਨੇ, ਉਹਨਾਂ ਦੇ ਹੱਕ ਦੇ ਵਿੱਚ ਨਵਾਬ ਮਲੇਰਕੋਟਲਾ ਨੇ ਹਾਅ ਦਾ ਨਾਅਰਾ ਮਾਰਿਆ ਸੀ, ਪਰ ਓਨੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਖੜਨ ਵਾਲੇ ਨਹੀਂ ਸੀ। ਫਿਰ ਵੀ ਜਿਹੜੇ ਛੋਟੀਆਂ ਉਮਰਾਂ ਦੇ ਹੋਣ ਦੇ ਬਾਵਜੂਦ ਵੀ ਜਿਹੜੇ ਜਿਨ੍ਹਾਂ ਨੂੰ ਸਾਡੇ ਧਰਮ ਦੇ ਵਿੱਚ ਬਾਬਿਆਂ ਦੇ ਨਾਲ ਸੰਬੋਧਨ ਕੀਤਾ ਜਾਂਦਾ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਆਪਣੇ ਧਰਮ ਦੇ ਲਈ ਅੜੇ ਰਹਿੰਦੇ ਨੇ। ਪਰ ਅੱਜ ਦੇ ਸਮੇਂ ਦੇ ਵਿੱਚ ਉਹਨਾਂ ਦੀ ਉਸ ਲਾਸਾਨੀ ਸ਼ਹਾਦਤ ਨੂੰ ਸਜਦਾ ਕਰਨ ਦੇ ਲਈ ਲੱਖਾਂ ਹੀ ਸੰਗਤਾਂ ਇਹਨਾਂ 3 ਦਿਨਾਂ ਦੇ ਵਿੱਚ ਜਿਹੜਾ ਇੱਥੇ ਫਤਿਹਗੜ੍ਹ ਸਾਹਿਬ ਦੀ ਧਰਤੀ ਦੇ ਉੱਪਰ ਨਤਮਸਤਕ ਹੋ ਜਾਂਦੀਆਂ ਨੇ। ਪਰ ਉਹਨਾਂ ਲੱਖਾਂ ਸੰਗਤਾਂ ਨੂੰ ਜਿਹੜਾ ਕਿਸ ਤਰੀਕੇ ਲੰਗਰ ਛਕਦੀਆਂ ਨੇ, ਕਿੰਨੇ ਕੁ ਲੰਗਰ ਨੇ, ਜਾਂ ਫਿਰ ਇਸ ਵਕਤ ਅਸੀਂ ਜਿੱਥੇ ਜਿਸ ਲੰਗਰ ਦੇ ਵਿੱਚ ਮੌਜੂਦ ਹਾਂ, ਬਾਬਾ ਜੀ ਕਹਿੰਦੇ ਨੇ ਕਿ 1972 ਤੋਂ ਇਹ ਲੰਗਰ ਚੱਲ ਰਿਹਾ। ਸਾਰੀ ਗੱਲਬਾਤ ਕਰਾਂਗੇ। ਪਹਿਲਾਂ sgpc ਦੇ ਮੈਂਬਰ ਸਾਡੇ ਨਾਲ ਅਵਤਾਰ ਸਿੰਘ ਰੀਆ ਜੀ ਮੌਜੂਦ ਨੇ। ਬਾਬਾ ਜੀ, ਜਿਸ ਤਰੀਕੇ ਮੈਂ ਗੱਲ ਕਰੀ ਆ ਕਿ ਹਾਲਾਂਕਿ ਸਾਹਿਬਜ਼ਾਦਿਆਂ ਵੇਲੇ ਓਨੇ ਲੋਕ ਉਹਨਾਂ ਦੇ ਹੱਕ ਦੇ ਵਿੱਚ ਇੱਥੇ ਖੜਨ ਵਾਲੇ ਨਹੀਂ ਸੀ, ਪਰ ਫਿਰ ਵੀ ਆਪਣੇ ਧਰਮ ਦੇ ਉੱਪਰ ਅੜੇ ਰਹਿੰਦੇ ਨੇ। ਅੱਜ ਲੱਖਾਂ ਹੀ ਸੰਗਤਾਂ ਉਹਨਾਂ ਨੂੰ ਸਿਜਦਾ ਕਰਨ ਦੇ ਲਈ ਇਹਨਾਂ 3 ਦਿਨਾਂ ਦੇ ਵਿੱਚ ਆ ਜਾਂਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਜਿਨ੍ਹਾਂ ਦੀ ਸ਼ਹਾਦਤ ਨੂੰ ਸਜਦਾ ਕਰਨ ਲਈ ਬਹੁਤ ਜ਼ਿਆਦਾ ਵੱਡੀ ਤਾਦਾਦ ਦੇ ਵਿੱਚ ਜਿਹੜੀਆਂ ਸੰਗਤਾਂ ਇੱਥੇ ਨਤਮਸਤਕ ਹੋਣ ਵਾਸਤੇ ਆ ਰਹੀਆਂ ਨੇ। ਜਿੱਥੇ ਵੱਡੀ ਤਾਦਾਦ ਦੇ ਵਿੱਚ ਸੰਗਤਾਂ ਨਤਮਸਤਕ ਹੋਣ ਆ ਰਹੀਆਂ ਨੇ, ਉੱਥੇ ਬਹੁਤ ਜ਼ਿਆਦਾ ਲੰਗਰਾਂ ਦੇ ਵਿੱਚ ਵੀ ਸੇਵਾ ਕਰਨ ਵਾਸਤੇ ਸੰਗਤਾਂ ਬਹੁਤ ਜ਼ਿਆਦਾ ਆਈਆਂ ਹੋਈਆਂ ਨੇ, ਕਿਉਂਕਿ ਇੱਥੇ ਲਗਭਗ ਜਿਹੜਾ 400 ਲੰਗਰ ਲੱਗਿਆ ਹੋਇਆ ਹੈ। ਔਰ ਜਿੱਥੇ ਅਸੀਂ ਹੁਣ ਬੈਠੇ ਹੈ ਇਸ ਲੰਗਰ ਦੇ ਵਿੱਚ, ਸਾਦੀਪੁਰ ਹੈ, ਇਹ ਤਕਰੀਬਨ ਪਟਿਆਲਾ ਜ਼ਿਲ੍ਹੇ ਨਾਲ ਸੰਬੰਧਿਤ ਰੱਖਦਾ ਹੈ ਔਰ ਉੱਥੇ ਦਾ ਲੰਗਰ ਹੈ। ਬੜੇ ਵੱਡੇ ਚਿਰ ਤੋਂ 1972 ਤੋਂ ਜਿਹੜਾ ਇਹ ਲੰਗਰ ਹੈ ਇਹ ਚੱਲ ਰਿਹਾ ਹੈ ਔਰ ਉਸ ਟਾਈਮ ਸੰਗਤ ਵੀ ਬਹੁਤ ਘੱਟ ਆਉਂਦੀ ਸੀ, ਪਰ ਅੱਜ ਜਿਹੜਾ ਸੰਗਤਾਂ ਦੀ ਤਾਦਾਦ ਹੈ ਉਹ ਬਹੁਤ ਜ਼ਿਆਦਾ ਵਧੀ ਹੋਈ ਹੈ, ਕਿਉਂਕਿ ਜਿੱਦਾਂ ਜਿੱਦਾਂ ਸੰਗਤਾਂ ਜਾਗਰੂਕ ਹੋ ਰਹੀਆਂ ਨੇ, ਜਿੱਦਾਂ ਜਿੱਦਾਂ ਸੰਗਤਾਂ ਉਹਨਾਂ ਦੀ ਸ਼ਹੀਦੀ ਨੂੰ ਸਜਦਾ ਕਰਦੀਆਂ ਨੇ, ਉਸ ਤਰੀਕੇ ਨਾਲ ਸੰਗਤਾਂ ਜਿਹੜੀਆਂ ਇੱਥੇ ਨਤਮਸਤਕ ਹੁੰਦੀਆਂ ਨੇ ਔਰ ਉਹਨਾਂ ਸ਼ਹੀਦਾਂ ਨੂੰ ਪ੍ਰਣਾਮ ਕਰਨ ਵਾਸਤੇ, ਉਹਨਾਂ ਦੀਆਂ ਸ਼ਹੀਦੀ ਨੂੰ ਸਜਦਾ ਕਰਨ ਵਾਸਤੇ ਇੱਥੇ ਜਿਹੜੀਆਂ ਸੰਗਤਾਂ ਬੜੇ ਹੀ ਦੁਖੀ ਦਿਲ ਦੇ ਨਾਲ, ਕਿਉਂਕਿ ਉਹਨਾਂ ਨੇ ਛੋਟੇ ਸਾਹਿਬਜ਼ਾਦੇ ਨੇ ਛੋਟੀਆਂ ਜਿੰਦਾਂ ਵੱਡੇ ਸਾਕੇ ਕੀਤੇ। ਉਸ ਟਾਈਮ ਦੀ ਵਜੀਦੇ ਖਾਂ ਨੇ ਬਹੁਤ ਵੱਡੇ ਤਸੀਹੇ ਦਿੱਤੇ, ਪਰ 7 ਸਾਲ ਤੇ 9 ਸਾਲ ਦੀ ਉਮਰ ਦੇ ਵਿੱਚ ਉਹਨਾਂ ਸਾਹਿਬਜ਼ਾਦਿਆਂ ਨੇ ਬਿਲਕੁਲ ਸੀ ਤੱਕ ਨਹੀਂ, ਆਪਣੀ ਸਿੱਖੀ ਨੂੰ ਬਚਾਉਣ ਲਈ ਜਿਹੜੀ ਆ ਉਹ ਆਪਣੀ ਕੁਰਬਾਨੀ ਦੇ ਦਿੱਤੀ। ਜਿੱਥੇ ਸਾਹਿਬ ਕਮਾਲ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਆਪਣਾ ਸਾਰਾ ਪਰਿਵਾਰ ਵਾਰ ਦਿੱਤਾ, ਉੱਥੇ ਮੈਂ ਸੰਗਤਾਂ ਨੂੰ ਇਹ ਅਪੀਲ ਕਰਦਾ ਕਿ ਆਓ ਆਪਾਂ ਉਹਨਾਂ ਦੀਆਂ ਸ਼ਹੀਦੀਆਂ ਦਾ ਮੁੱਲ ਤਾਂ ਨਹੀਂ ਮੋੜ ਸਕਦੇ, ਪਰ ਉਹਨਾਂ ਦੇ ਚਲਾਏ ਹੋਏ ਪੂਰਨਿਆਂ ਤੇ ਚੱਲੀਏ, ਅੰਮ੍ਰਿਤਪਾਨ ਕਰਕੇ ਗੁਰੂ ਦੇ ਸਿੰਘ ਸਜੀਏ, ਸਜ ਕੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਲੜ ਲੱਗੀਏ। ਅੱਜ ਉਹਨਾਂ ਦੇ ਸ਼ਹੀਦੀ ਸਥਾਨ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਵੱਲੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਮੇਸ਼ਾ ਦੀ ਤਰ੍ਹਾਂ, ਹਰੇਕ ਸਾਲ ਦੀ ਤਰ੍ਹਾਂ ਇਹ ਜਿਹੜਾ 25, 26, 27 ਨੂੰ ਸ਼ਹੀਦੀ ਜੋੜ ਮੇਲਾ ਮਨਾਇਆ ਜਾਂਦਾ ਹੈ ਔਰ 25 ਤਰੀਕ ਨੂੰ ਜਿਹੜਾ ਜੋਤੀ ਸਰੂਪ ਗੁਰਦੁਆਰਾ ਸਾਹਿਬ ਅਖੰਡ ਪਾਠ ਸਾਹਿਬ ਆਰੰਭ ਹੋਏ ਨੇ, 26 ਨੂੰ ਉਹਨਾਂ ਦੇ ਮਾਧੇ ਭੋਗ ਪਾਏ ਜਾਣਗੇ। 27 ਤਰੀਕ ਨੂੰ ਸਵੇਰੇ 6 ਵਜੇ ਸਪੂਰਤਾਈ ਭੋਗ ਪਾਏ ਜਾਣਗੇ। ਉਸ ਤੋਂ ਜਿਹੜਾ ਉਪਰੰਤ ਗੁਰਦੁਆਰਾ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਇੱਕ ਨਗਰ ਕੀਰਤਨ ਆਰੰਭ ਹੋਏਗਾ 9 ਵਜੇ ਔਰ ਉਹ 1 ਵਜੇ ਜਾ ਕੇ ਜਿੱਥੇ ਸਾਹਿਬਜ਼ਾਦੇ ਮਾਤਾ ਜੀ ਦਾ ਸੰਸਕਾਰ ਕੀਤਾ ਗੁਰਦੁਆਰਾ ਜੋਤੀ ਸਰੂਪ ਸਾਹਿਬ ਆ ਕੇ ਉਹ ਸੰਪੰਨ ਹੋਏਗਾ ਔਰ ਉਸ ਤੋਂ ਉਪਰੰਤ ਸੰਗਤਾਂ ਲੰਗਰ ਛਕ ਕੇ ਉਹਨਾਂ ਨੂੰ ਪ੍ਰਣਾਮ ਕਰਕੇ, ਸਿਜਦਾ ਕਰਕੇ ਉਹਨਾਂ ਦੀਆਂ ਸ਼ਹੀਦੀਆਂ ਨੂੰ ਆਪਣੇ ਆਪਣੇ ਘਰਾਂ ਨੂੰ ਜਾਣਗੇ।
ਤੇ ਇਸ ਵਕਤ ਸਾਡੇ ਨਾਲ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਹਜ਼ੂਰੀ ਰਾਗੀ ਭਾਈ ਮਨਜਿੰਦਰ ਸਿੰਘ ਜੀ ਮੌਜੂਦ ਨੇ। ਬਾਬਾ ਜੀ, ਇਹ ਉਹ ਥਾਂ ਹੈ ਜਿੱਥੇ ਧਰਮ ਦੇ ਲਈ ਛੋਟੇ ਸਾਹਿਬਜ਼ਾਦੇ ਮਾਤਾ ਗੁਜਰੀ ਜੀ ਅੜੇ ਰਹਿੰਦੇ ਨੇ। ਤੁਹਾਨੂੰ ਸੇਵਾ ਮਿਲੀ ਆ ਕਿ ਇੱਥੇ ਕੀਰਤਨ ਕਰਨ ਦੀ, ਹਜ਼ੂਰੀ ਰਾਗੀ ਦੀ, ਕੀ ਕੁਝ ਮਹਿਸੂਸ ਹੁੰਦਾ ਉੱਥੇ ਜਦੋਂ ਨਗਰ ਕੀਰਤਨ ਕਰਦੇ ਹੋ? ਕੀ ਕੁਝ ਮਨ ਦੇ ਵਿੱਚ ਉਸ ਵਕਤ ਖਿਆਲ ਆਉਂਦੇ ਨੇ ਉਹਨਾਂ ਦੀ ਸ਼ਹਾਦਤ ਨੂੰ ਲੈ ਕੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਰਮ ਹੇਤ ਸਾਕਾ ਜਿਨ ਕੀਆ, ਸੀਸ ਦਿਆ ਪਰ ਸਿਰ ਨਾ ਦਿਆ। ਸਾਹਿਬਜ਼ਾਦਿਆਂ ਨੇ ਬੜੇ ਬਚਪਨ ਤੋਂ ਹੀ ਪਤਾ ਲੱਗ ਗਿਆ ਸੀ ਵੀ ਸਾਡੇ ਦਾਦਾ ਜੀ ਨੇ ਕਿਵੇਂ ਇੱਕ ਹਿੰਦੂ ਧਰਮ ਦੀ ਖਾਤਰ, ਗੈਰ ਧਰਮ ਦੀ ਖਾਤਰ ਵੀ ਆਪਣਾ ਸਿਰ ਦੇ ਦਿੱਤਾ, ਪਰ ਈਨ ਨਹੀਂ ਮੰਨੀ। ਸੀਸ ਦਿਆ ਪਰ ਸਿਰ ਨਾ ਦਿਆ। ਜਦੋਂ ਕੋਈ ਬਚਪਨ ਤੋਂ ਹੀ ਸਿੱਖ ਲੇ ਵੀ ਸਿਰ ਜਿਹੜਾ ਆ ਉਹ ਬਹੁਤ ਮਹਾਨਤਾ ਰੱਖਦਾ, ਤੇ ਉਹਨਾਂ ਦੇ ਖੂਨ ਦੇ ਵਿੱਚ ਜਿਹੜੀ ਸ਼ਹਾਦਤਾਂ ਦਾ ਦੌਰ ਜਿਹੜਾ ਚੱਲਦਾ ਹੁੰਦਾ ਸੀ, ਜਦੋਂ ਬਾਬੇ ਨੇ ਇੱਥੇ ਆ ਕੇ ਜੈਕਾਰੇ ਲਾਏ, ਵਜੀਦੇ ਦੀ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕੀਤੀ, ਤੇ ਵਜੀਦਾ ਵੀ ਸਮਝ ਗਿਆ ਸੀ ਵੀ ਕੋਈ ਆਮ ਬੱਚੇ ਨਹੀਂ ਨੇ। ਅਨੇਕਾਂ ਤਰ੍ਹਾਂ ਦੇ ਤਸੀਹੇ ਵੀ ਦਿੱਤੇ, ਅਨੇਕਾਂ ਤਰ੍ਹਾਂ ਦੇ ਲਾਲਚ ਦਿੱਤੇ, ਪਰ ਗੁਰੂ ਕੇ ਲਾਲ ਡੋਲੇ ਨਹੀਂ। ਇੱਥੋਂ ਪਤਾ ਲੱਗਦਾ ਵੀ ਗੁਰੂ ਪਾਤਸ਼ਾਹ ਜੀ ਦੀ ਜਿਹੜੀ ਸਿੱਖੀ ਹੈ, ਇਹ ਲਾਸਾਨੀ ਸ਼ਹਾਦਤ ਜਿਹੜੀ ਹੈ ਐਵੇਂ ਨਹੀਂ ਮਿਲਦੀ। ਪਰ ਅੱਜ ਸਾਡੇ ਵਿੱਚ ਘਾਟ ਆ ਗਈ ਕਿ ਕਿਤੇ ਨਾ ਕਿਤੇ ਅਸੀਂ ਉਸ ਚੀਜ਼ ਨੂੰ ਭੁੱਲ ਬੈਠੇ ਹਾਂ। ਤੁਸੀਂ ਗੱਲ ਕਰ ਰਹੇ ਹੋ ਕੀਰਤਨ ਦੀ, ਸਾਡੇ ਵਿੱਚ ਇੰਨੀ ਕੋਈ ਔਕਾਤ ਨਹੀਂ ਵੀ ਅਸੀਂ ਇਸ ਦਰ ਦੇ ਕੂਕਰ ਸਾਨੂੰ ਸਾਹਿਬਜ਼ਾਦਿਆਂ ਨੇ, ਉਹਨਾਂ ਨੇ ਕਿਰਪਾ ਕੀਤੀ, ਤਰਸ ਕੀਤਾ, ਸਾਨੂੰ ਸੇਵਾ ਦਿੱਤੀ। ਪਰ ਜੋ ਮਹਿਸੂਸ ਹੁੰਦਾ ਇਹਨਾਂ ਦਿਨਾਂ ਦੇ ਵਿੱਚ ਆ ਕੇ ਜ਼ਿਆਦਾ ਮਹਿਸੂਸ ਹੁੰਦਾ ਵੀ ਕਿਵੇਂ ਸਾਹਿਬਜ਼ਾਦੇ ਨੇ ਆਪਣਾ ਖੂਨ ਡੋਲ੍ਹ ਕੇ ਸਾਨੂੰ ਸਿਰ ਉੱਚਾ ਕਰਕੇ ਜਿਊਣਾ ਸਿਖਾਇਆ। ਜਦੋਂ ਅਸੀਂ ਵਿਚਰਦੇ ਹਾਂ ਪੰਥ ਦੇ ਵਿੱਚ, ਕੌਮ ਦੇ ਵਿੱਚ ਵਿਚਰਦੇ ਹਾਂ, ਤਾਂ ਸਾਨੂੰ ਸਾਹਿਬਜ਼ਾਦਿਆਂ ਦੇ ਚਾਕਰ ਕਿਹਾ ਜਾਂਦਾ ਵੀ ਇਸ ਦਰ ਘਰ ਦੇ ਕੀਰਤਨੀਏ ਨੇ। ਪਰ ਸਾਨੂੰ ਮਹਿਸੂਸ ਹੁੰਦਾ ਵੀ ਉਹਨਾਂ ਦੀ ਅਸੀਸ ਜਿਹੜੀ ਹੈ ਸਾਨੂੰ ਸੰਗਤ ਦੇ ਰੂਪ ਦੇ ਵਿੱਚ ਮਿਲਦੀ ਹੈ। ਜਦੋਂ ਸੰਗਤ ਪਿਆਰ ਕਰਦੀ ਤੇ ਸਾਨੂੰ ਐਵੇਂ ਮਹਿਸੂਸ ਹੁੰਦਾ ਜਿਵੇਂ ਸਾਹਿਬਜ਼ਾਦੇ ਤੇ ਮਾਤਾ ਜੀ ਆਪਣੀ ਗੋਦ ਦਾ ਨਿੱਘ ਦੇ ਰਹੇ ਨੇ। ਜਦੋਂ ਕੀਰਤਨ ਕਰੀਦਾ ਕਈ ਵਾਰ ਮਨ ਅੰਦਰੋਂ ਭਾਵੁਕ ਹੋ ਜਾਂਦਾ, ਬਿਲਕੁਲ ਭਾਵੁਕ ਹੋ ਜਾਂਦਾ ਜਦੋਂ ਕੋਈ ਸ਼ਬਦ ਇਹੋ ਜਿਹਾ ਆ ਜਾਂਦਾ, ਜਦੋਂ ਅਸੀਂ ਪੜ੍ਹਦੇ ਹਾਂ ਤੇ ਸਾਡੇ ਅੰਦਰ ਇੱਕ ਵੈਰਾਗ ਸ਼ੁਰੂ ਹੋ ਜਾਂਦਾ, ਪਰ ਨਾਲ ਦੀ ਨਾਲ ਚੜ੍ਹਦੀ ਕਲਾ ਵੀ ਮਹਿਸੂਸ ਹੁੰਦੀ ਹੈ ਵੀ ਬਾਬਿਆਂ ਨੇ ਤੇ ਇੱਥੇ ਡੋਲੇ ਨਹੀਂ ਸਨ।
ਭਾਵੁਕ ਹੋ ਜਾਂਦੇ।
ਵੈਰਾਗ ਆਉਣਾ ਜਾਂ ਭਾਵੁਕ ਹੋ ਜਾਣਾ ਇੱਕ ਵੱਖਰੀ ਗੱਲ ਹੈ, ਪਰ ਸਾਹਿਬਜ਼ਾਦੇ ਨੇ ਸਾਨੂੰ ਚੜ੍ਹਦੀ ਕਲਾ ਸਿਖਾਈ ਹੈ। ਉਹਨਾਂ ਨੇ 6.75 ਤੇ 8.75 ਸਾਲ ਦੀ ਉਮਰ ਦੇ ਵਿੱਚ ਚੜ੍ਹਦੀ ਕਲਾ ਦੇ ਜੈਕਾਰੇ ਲਾ ਕੇ ਔਰ ਜ਼ੁਲਮ ਦੀ ਇੰਤਹਾ ਸਹਿ ਕੇ ਸ਼ਹੀਦੀ ਦਿੱਤੀ ਹੈ। ਅਸੀਂ ਉਹਨਾਂ ਦਾ ਕਦੀ ਵੀ, ਜਿਵੇਂ ਮੈਂਬਰ ਸਾਹਿਬਾਨ ਕਹਿ ਰਹੇ ਸੀ, ਅਸੀਂ ਕਦੀ ਵੀ ਮੁੱਲ ਤੇ ਨਹੀਂ ਤਾਰ ਸਕਦੇ, ਪਰ ਅਸੀਂ ਸੱਚੇ ਸਿੱਖ ਬਣ ਜਾਈਏ, ਇਹ ਸਾਡੇ ਵਾਸਤੇ ਬਹੁਤ ਵੱਡੀ ਗੱਲ ਹੋਏਗੀ। ਮੇਰੀ ਪੰਥ ਨੂੰ ਬੇਨਤੀ ਹੈ ਔਰ ਨੌਜਵਾਨਾਂ ਨੂੰ ਖਾਸ ਕਰਕੇ, ਜਿਨ੍ਹਾਂ ਨੇ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਸਿੱਖ ਪੰਥ ਦੇ ਮਾਰਗ ਤੇ ਚੱਲਣਾ, ਉਹਨਾਂ ਨੂੰ ਬੇਨਤੀ ਹੈ ਵੀ ਪਤਿਤ ਪੁਣੇ ਨੂੰ ਤਿਆਗ ਕੇ ਆਪਣੇ ਦੇਸ਼ ਔਰ ਕੌਮ ਦੀ ਖਾਤਰ ਆਪਣੇ ਪੰਥ ਦੇ ਵਿੱਚ ਸ਼ਾਮਲ ਹੋਈਏ। ਜਿਵੇਂ ਜਥੇਦਾਰ ਜੀ ਨੇ ਕਿਹਾ ਵੀ ਅੰਮ੍ਰਿਤ ਪਾਨ ਕਰੀਏ, ਹਰ ਦੇਸੀ 13 ਤਰੀਕ ਨੂੰ ਗੁਰਦੁਆਰਾ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਅੰਮ੍ਰਿਤ ਦਾ ਬਾਟਾ ਤਿਆਰ ਹੁੰਦਾ। ਹੁਣ ਕੱਲ੍ਹ ਵੀ 10 ਵਜੇ ਤੋਂ ਅੰਮ੍ਰਿਤ ਪਾਨ ਸ਼ੁਰੂ ਹੋਏਗਾ, ਜਦੋਂ ਨਗਰ ਕੀਰਤਨ ਦੀ ਇੱਧਰੋਂ ਤਿਆਰੀ ਹੋ ਜਾਏਗੀ, ਰਵਾਨਗੀ ਹੋ ਜਾਏਗੀ, ਉਸ ਤੋਂ ਬਾਅਦ ਅੰਮ੍ਰਿਤ ਦਾ ਬਾਟਾ ਤਿਆਰ ਹੋਏਗਾ। ਮੇਰੀ ਬੇਨਤੀ ਆ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਵੀ ਵੀਰ ਸੁਣ ਰਹੇ ਨੇ, ਆਓ ਸਾਹਿਬਜ਼ਾਦਿਆਂ ਦੇ ਰਸਤੇ ਦੇ ਪੰਧੀ ਬਣੀਏ, ਪਰ ਆਪਣਾ ਜੀਵਨ ਸਫਲਿਆਂ ਕਰੀਏ ਜੀ।
ਜੀ। ਤੇ ਇਸ ਵਕਤ ਜਿੱਥੇ ਛੋਟੇ ਸਾਹਿਬਜ਼ਾਦੇ ਅਤੇ ਮਾਤਾ ਗੁਜਰੀ ਜੀ ਦੀ ਸ਼ਹਾਦਤ ਨੂੰ ਲੈ ਕੇ ਜਿਹੜੀ ਸਾਰੇ ਇਤਿਹਾਸ ਨੂੰ ਲੈ ਕੇ ਗੱਲਬਾਤ ਕੀਤੀ ਹੈ, ਤੇ ਸਾਡੇ ਨਾਲ ਉਹ ਇਸ ਜਿਸ ਲੰਗਰ ਦੇ ਵਿੱਚ ਮੌਜੂਦ ਆ ਬਾਬਾ ਜੀ ਮੌਜੂਦ ਨੇ, 1972 ਤੋਂ ਲੰਗਰ ਲਗਾਇਆ ਜਾਂਦਾ। ਗੱਲਬਾਤ ਕਰ ਲੈਂਦੇ ਆ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਬਾਬਾ ਜੀ, 1972 ਤੋਂ ਲੰਗਰ ਲਾਉਂਦਾ ਤੁਹਾਡੇ ਪਿੰਡ ਦੇ ਵੱਲੋਂ ਇੱਥੇ ਲੰਗਰ ਲਾਇਆ ਜਾਂਦਾ?
ਹਾਂਜੀ, ਪਹਿਲੇ ਸਾਲ 1972 ਤੋਂ ਸਾਡੇ ਬਜ਼ੁਰਗਾਂ ਨੇ ਘਰ ਤੋਂ 4 ਮਣ ਗੁੜ ਕੱਢ ਕੇ ਆਪਣਾ ਹੱਥਾਂ ਦੇ ਨਾਲ ਤੇ ਇੱਥੇ ਸਿੰਘਾਂ ਨੂੰ ਲੈ ਕੇ ਆਏ, 4-5 ਨੂੰ ਬੱਸ ਤੇ, ਤੇ ਬੱਸ ਦੇ ਉੱਪਰ ਹੀ ਇੱਕ ਦੇਗ ਰੱਖ ਕੇ ਲੈ ਕੇ ਆਏ। ਤੇ ਇੱਥੇ ਜਦੋਂ ਆ ਕੇ ਪਿੰਡ ਦੇ ਲੋਕਾਂ ਨੇ ਜਾ ਕੇ ਪਿੰਡ 'ਚ ਦੱਸਿਆ ਵੀ ਕੰਮ ਬੜਾ ਚੰਗਾ ਹੈ, ਤੇ ਪਰ ਇਹ ਇਕੱਲੇ ਕੁਛ ਨਹੀਂ ਕਰ ਸਕਦੇ, ਇਹਨਾਂ ਦੀ ਮਦਦ ਕਰੋ। ਫਿਰ ਸਾਰੇ ਪਿੰਡ ਨੇ ਦੂਜੇ ਸਾਲ ਨਾਲ ਆਏ ਤੇ ਅੱਜ ਤੱਕ ਲਗਾਤਾਰ ਲੰਗਰ ਚੱਲ ਰਿਹਾ। ਮਹਾਰਾਜ ਹਰਮੰਦਰ ਸਾਹਿਬ ਵੀ 4 ਦਿਨ ਦੀਵਾਲੀ ਤੇ ਉੱਤੇ ਲੰਗਰ ਲੱਗਦਾ, ਹਜੂਰ ਸਾਹਿਬ ਹੋਲੇ ਮਹੱਲੇ ਤੇ ਲੰਗਰ ਲੱਗਦਾ, ਦੁਖਨਿਵਾਰਨ ਸਾਹਿਬ ਪੈਂਚਵੀਂ ਤੇ ਲੰਗਰ ਲੱਗਦਾ। ਮਹਾਰਾਜ ਦੀ ਕਿਰਪਾ ਅੱਜ ਤੱਕ ਸਹੀ ਲੰਗਰ ਚੱਲ ਰਿਹਾ, ਸੰਗਤ ਦੇ ਸਹਿਯੋਗ ਦੇ ਨਾਲ ਚੱਲ ਰਿਹਾ, ਸਾਰੀ ਸੰਗਤ ਦੇ।
ਤਾਂ ਬਾਬਾ ਜੀ, ਇਹ 'ਚ ਮਹਿਸੂਸ ਹੁੰਦਾ ਕਿ ਜਿਹੜਾ ਮੋਤੀ ਰਾਮ ਮਹਿਰਾ ਜੀ ਨੇ ਜਿਹੜਾ ਸਾਹਿਬਜ਼ਾਦਿਆਂ ਨੂੰ ਦੁੱਧ ਪਿਲਾਇਆ, ਉਸ ਤੋਂ ਹੀ ਅੱਗੇ ਚੱਲਦੀ ਆਉਂਦੀ ਹੈ ਲੰਗਰ ਦੀ ਪ੍ਰਥਾ ਕਿ ਅੱਜ ਇੱਥੇ ਕੋਈ ਕਿਸੇ ਤਰ੍ਹਾਂ ਦਾ ਜਿਹੜੇ ਸੰਗਤ ਦੇ ਰੂਪ ਦੇ ਵਿੱਚ ਲੰਗਰ ਲਾਉਂਦੀ ਹੈ?
ਹਾਂਜੀ, ਉੱਥੋਂ ਹੀ ਸਿੱਖਿਆ ਮਿਲੀ ਜੀ ਸਾਨੂੰ ਸਾਰਿਆਂ ਨੂੰ ਵੀ ਆਪਾਂ ਕਿਸੇ ਕੋਈ ਦੁੱਧ ਦੀ ਸੇਵਾ ਕਰ ਰਿਹਾ, ਕੋਈ ਪ੍ਰਸ਼ਾਦੇ ਦੀ ਸੇਵਾ ਕਰ ਰਿਹਾ, ਕੋਈ ਪਕੌੜੇ ਕੱਢ ਕੇ ਲਗਾ ਰਿਹਾ, ਕੋਈ ਜਿਵੇਂ ਕਿਸੇ ਦੀ ਭਾਵਨਾ ਹੈ। ਜਿਵੇਂ ਵੀਰ ਜੀ ਨੇ, ਮਨਿੰਦਰ ਸਿੰਘ ਜੀ ਨੇ ਦੱਸਿਆ ਵੀ ਮਹਿਸੂਸ ਤਾਂ ਬਹੁਤ ਕੁਝ ਹੁੰਦਾ ਇੱਥੇ, ਪਰ ਆਪੋ ਆਪਣੀ ਭਾਵਨਾ ਦੇ ਨਾਲ, ਜਿਵੇਂ ਕੋਈ ਜਿੰਨੀ ਕੋਈ ਭਾਵਨਾ ਲੈ ਕੇ ਆਉਂਦਾ, ਉਸ ਭਾਵਨਾ ਨੂੰ ਫਲ ਲੱਗਣਾ।
ਜਿੰਨਾ ਵੀ ਨੀਵਾਂ ਹੋ ਕੇ ਆਓਗੇ, ਨੀਵੇਂ ਹੋ ਕੇ ਆਓਗੇ, ਓਨਾ ਫਲ ਵੱਧ ਲੱਗੇਗਾ। ਜਿਹੜੇ ਦਰਖਤ ਨੂੰ ਜਿੰਨਾ ਫਲ ਜ਼ਿਆਦਾ ਲੱਗਦਾ, ਓਨਾ ਝੁਕਾ ਦਿੰਦਾ। ਜਿੰਨਾ ਝੁਕ ਜਾਂਦਾ, ਉਹਨੂੰ ਫਲ ਵੱਧ ਹੋਏਗਾ।
ਬਾਬਾ ਜੀ, ਤੁਹਾਡੇ ਪਿੰਡ ਦੁਆਰਾ 1972 ਤੋਂ ਲੰਗਰ ਲਾਇਆ ਜਾਂਦਾ, ਉਸ ਵਕਤ ਕਿੰਨੇ ਕੁ ਲੰਗਰ ਲੱਗਦੇ ਸੀ, ਕਿਸ ਤਰੀਕੇ ਸੰਗਤ ਆਉਂਦੀ ਸੀ ਜਾਂ ਕਿੰਨੀ ਕੁ ਸੰਗਤ ਆਉਂਦੀ ਸੀ? ਅੱਜ ਤਾਂ ਲੱਖਾਂ ਦੇ ਰੂਪ ਦੇ ਵਿੱਚ ਇੱਥੇ ਪੈਰ ਧਰਨ ਨੂੰ ਥਾਂ ਨਹੀਂ ਹੈ।
ਉਸ ਟਾਈਮ ਜਿਵੇਂ 11, 12, 13 ਪੋਹ ਨੂੰ ਹੁੰਦਾ ਸੀ। 11 ਨੂੰ ਥੋੜੀ ਸੰਗਤ ਹੁੰਦੀ ਸੀ ਆਮ ਹੀ, ਕੋਈ ਇੰਨੀ ਜ਼ਿਆਦਾ ਸੰਗਤ ਨਹੀਂ ਸੀ ਹੁੰਦੀ। ਉਸ ਤੋਂ ਬਾਅਦ 12 ਨੂੰ ਫਿਰ ਕੋਈ ਟ੍ਰੇਨ ਆ ਜਾਂਦੀ ਸੀ ਭਰ ਕੇ ਬਾਹਰੋਂ, ਤੇ ਉਦੋਂ ਰਸ਼ ਹੁੰਦਾ ਹੁੰਦਾ ਸੀ। ਤੇ ਇੱਕ ਹੀ ਮੇਨ ਲੰਗਰ ਹੁੰਦਾ ਸੀ ਮਾਤਾ ਗੁਜਰੀ ਜੀ ਦੇ ਦਾ, ਤੇ ਉੱਥੇ ਵੀ ਗੇਟ ਬੰਦ ਕਰਕੇ ਲੰਗਰ ਛਕਾਉਂਦੇ ਸੀ। ਕਈ ਬੰਦੇ ਤੇ ਗੇਟ ਅੰਦਰ ਜਦੋਂ ਖੁੱਲ੍ਹਦਾ ਸੀ, ਥੱਲੇ ਹੀ ਆ ਜਾਂਦੇ ਸੀ। ਤੇ ਉਸ ਤੋਂ ਬਾਅਦ ਫਿਰ ਲੰਗਰ ਪ੍ਰਥਾ ਜਦੋਂ ਚੱਲੀ ਸਾਰੀ, ਲੋਕਾਂ ਨੇ ਕੋਈ ਵੀ ਇੱਕ ਦੂਜੇ ਨੂੰ ਵੇਖ ਕੇ ਹੀ ਲੰਗਰ ਦਾ ਕੀਤਾ ਕੰਮ। ਤੇ ਮਹਾਰਾਜ ਦੀ ਅੱਜ ਕਿਰਪਾ ਬਹੁਤ, ਲੰਗਰਾਂ ਨੇ ਸਾਨੂੰ ਬਹੁਤ ਉੱਪਰ ਲੈ ਕੇ ਗਏ। ਅੱਜ ਆਸਟ੍ਰੇਲੀਆ ਤੱਕ, ਕੈਨੇਡਾ ਤੱਕ ਲੰਗਰ ਕਰਕੇ ਸਿੱਖਾਂ ਨੂੰ ਜਾਣਿਆ ਜਾਂਦਾ। ਤੇ ਬਾਕੀ ਸੰਗਤ ਦਾ ਬਹੁਤ ਸਹਿਯੋਗ ਹੈ, ਪਿੰਡ ਦਾ ਸਹਿਯੋਗ ਹੈ। ਸਾਡਾ ਪਿੰਡ ਸ਼ਾਦੀਪੁਰ, ਤਹਿਸੀਲ ਗੂਹਲਾ, ਡਿਸਟ੍ਰਿਕਟ ਕੈਥਲ, ਇਹ ਬਿਲਕੁਲ ਪੰਜਾਬ ਦੇ ਬਾਰਡਰ ਤੇ ਸਮਾਣਾ ਮੰਡੀ ਦੇ ਨਾਲ ਲੱਗਦਾ। ਬਹੁਤ ਸਹਿਯੋਗ।
ਉਸ ਵਕਤ ਤੋਂ ਜਿਹੜਾ ਅਟੁੱਟ ਲੰਗਰ ਆ ਤੁਹਾਡੇ ਪਿੰਡ ਦੇ ਦੁਆਰਾ ਵਰਤਾਇਆ?
ਹਾਂਜੀ, ਸਾਡੇ ਬਜ਼ੁਰਗਾਂ ਨੇ ਪਹਿਲਾਂ ਸੇਵਾ ਕੀਤੀ, ਉਹ 13 ਦੇ ਵਿੱਚ ਚੜ੍ਹਾਈ ਕਰ ਦਿੱਤੀ। ਫਿਰ ਉਸ ਤੋਂ ਬਾਅਦ ਸਾਰੇ ਪਿੰਡ ਵੱਲੋਂ, ਸਾਡੇ 10-12 ਪਿੰਡ ਨੇ, 10-12 ਪਿੰਡਾਂ ਦਾ ਲੰਗਰ ਇਕੱਠਾ ਚੱਲਦਾ, ਤੇ ਉਹਨਾਂ ਮੈਨੂੰ ਫਿਰ ਪੱਗ ਦਿੱਤੀ। ਫਿਰ ਉਸ ਤੋਂ ਬਾਅਦ ਮੈਂ ਸੇਵਾ ਕਰਦਾ।
ਬਹੁਤ ਧੰਨਵਾਦ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਤਾਂ ਬਿਲਕੁਲ ਜਿਸ ਤਰੀਕੇ ਦੇ ਨਾਲ ਬਾਬਾ ਜੀ ਹੁਣਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਹੈ, ਉਹਨਾਂ ਦੁਆਰਾ ਉਹ ਵੀ ਗੱਲਾਂ ਦੱਸੀਆਂ ਗਈਆਂ ਨੇ ਕਿ 1972 ਦੇ ਵਿੱਚ ਹਾਲਾਂਕਿ ਬਹੁਤ ਥੋੜ੍ਹੀ ਗਿਣਤੀ ਦੇ ਵਿੱਚ ਜਿਹੜੀ ਸੰਗਤ ਆਉਂਦੀ ਸੀ, ਪਰ ਦਿਨ ਪ੍ਰਤੀ ਦਿਨ ਸੰਗਤ ਵੱਧਦੀ ਗਈ। ਉਸੇ ਤਰੀਕੇ ਅੱਜ ਜਿਸ ਤਰੀਕੇ SGPC member ਉਹਨਾਂ ਦੇ ਨਾਲ ਗੱਲਬਾਤ ਕੀਤੀ ਹੈ ਕਿ 400-450 ਦੇ ਕਰੀਬ ਜਿਹੜਾ ਲੰਗਰਾਂ ਨੂੰ ਪਰਮਿਸ਼ਨ ਦਿੱਤੀ ਗਈ ਹੈ, ਲੰਗਰ ਲੱਗੇ ਹੋਏ ਨੇ ਤੇ ਇਸ ਲਾਸਾਨੀ ਸ਼ਹਾਦਤ ਨੂੰ ਲੱਖਾਂ ਲੋਕ ਸਿਜਦਾ ਕਰ ਰਹੇ ਨੇ।